ਮਾਲਵਿੰਦਰ ਮਾਲੀ ਜੀ, ਸਵਾਗਤ ਹੈ।
ਸ਼ੁਕਰੀਆ ਜੀ।
ਆ ਬੜਾ ਮਸਲਾ ਗੁੰਝਲਦਾਰ ਜਿਹਾ ਬਣ ਗਿਆ, ਕੀ ਕਹੋਗੇ ਇਸ ਮਸਲੇ ਤੇ?
ਬਿਲਕੁਲ ਕੋਈ ਗੁੰਝਲਦਾਰ ਨਹੀਂ, ਗੁੰਝਲਦਾਰ ਬਣਾਇਆ ਜਾ ਰਿਹਾ।
ਹੂੰ ਓਕੇ।
ਪਹਿਲੀ ਗੱਲ, ਇਹ ਕਿਸੇ ਨੇ ਨਹੀਂ ਕਿਹਾ ਵੀ ਅੰਮ੍ਰਿਤਪਾਲ ਦਾ ਭਾਈ ਨਸ਼ੇ ਦਾ ਵਪਾਰੀ ਆ।
ਹੂੰ ਹੂੰ ਹਾਂ।
ਉਹਨਾਂ ਨੇ ਇਹ ਕਿਹਾ ਇਹ ਨਸ਼ੇੜੀ ਆ। ਉਹਦੇ ਫਾਦਰ ਨੇ ਕਿਹਾ ਸਾਢੇ ਬਾਰਾਂ ਵਜੇ ਘਰੋਂ ਚੱਲਿਆ। ਕਿੰਨੇ ਟੋਲ ਪਲਾਜ਼ੇ ਨੇ, ਕਿੰਨੀਆਂ ਫੋਟੋਆਂ ਨੇ, ਕਿੰਨੀ ਹੋਰ ਨੇ।
ਹੂੰ ਹੂੰ ਪਰ ਨਸ਼ਾ ਪਹਿਲੋਂ ਕੀਤਾ ਸੀ ਕਿਉਂਕਿ ਉਹਨਾਂ ਦੇ ਡੋਪ ਟੈਸਟ ਪੋਜ਼ਿਟਿਵ ਆਇਆ।
ਫਿਰ ਉਹਨਾਂ ਨੇ ਕਿਹਾ ਉਹਨਾਂ ਨੇ ਨਸ਼ਾ ਲਿਆ, ਪੇਮੈਂਟ ਕੀਤੀ ਦਸ ਹਜ਼ਾਰ ਦੀ। ਫਿਰ ਉਹ ਨਸ਼ਾ ਕਰਨ ਦੀ ਤਿਆਰੀ 'ਚ ਸੀ, ਨਸ਼ਾ ਨਹੀਂ ਕੀਤਾ ਉਹਨਾਂ ਨੇ। ਉਹ ਤਾਂ ਬਾਈ ਜੀ, ਜੇ ਤੁਸੀਂ ਰੋਜ਼ ਸ਼ਰਾਬ ਪੀਂਦੇ ਹੋਗੇ, ਡੋਪ ਟੈਸਟ ਦਾ ਪੋਜ਼ਿਟਿਵ ਆਊਗਾ ਨਾ। ਐ ਥੋੜ੍ਹਾ ਵੀ ਨਹੀਂ, ਆਪਣਾ ਠੀਕ ਆ Kanwar Sandhu ਸਾਹਿਬ, ਤੁਹਾਡੀ ਗੱਲ ਇੱਕ ਬੰਦੇ ਦਾ ਡੋਪ ਟੈਸਟ ਕਰਾਇਆ, ਉਹ ਚ ਆ ਗਿਆ ਪੋਜ਼ਿਟਿਵ, ਇਹਦਾ ਮਤਲਬ ਕੋਈ ਨਸ਼ਾ ਲੈਂਦਾ।
ਨਹੀਂ, ਸ਼ਰਾਬ ਦਾ ਸ਼ਰਾਬ ਦਾ ਔਰ ਨਸ਼ਿਆਂ ਦਾ ਮੇਰੇ ਖਿਆਲ ਜੋ ਮੈਨੂੰ ਜਾਣਕਾਰੀ ਆ, ਓਪੀਏਟਸ ਦਾ ਓਪੀਏਟਸ ਦਾ ਫਰਕ ਹੁੰਦਾ ਵਾ ਡੋਪ ਟੈਸਟ। ਓਕੇ।
ਸੋ ਇਹ ਇਸ ਕਰਕੇ ਇਹਨੂੰ ਜੇ ਆਪਾਂ ਪੁਲਿਸ, ਮੈਨੂੰ ਦੱਸੋ ਜੀ, ਉਹਦਾ ਫਾਦਰ ਸਾਹਿਬ ਕਹਿੰਦਾ ਸਾਢੇ ਬਾਰਾਂ ਵਜੇ ਘਰੋਂ ਤੁਰਿਆ, ਉਹਦੇ ਨਾਲ ਕੀ ਕਰਨ ਗਿਆ ਸੀ, ਕਿੱਥੇ ਗਿਆ ਸੀ?
ਹੂੰ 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 ਸੰਦੀਪ ਅਰੋੜਾ ਜਿਹੜਾ ਵਾ ਉਹ ਉਹ ਵੀ ਉਹਦੇ ਨਾਲ ਸੀ, ਉਹਦੇ ਤੋਂ ਨਸ਼ਾ ਲਿਆ ਉਹਨਾਂ ਨੇ ਪੁਲਿਸ ਮੁਤਾਬਕ।
ਤੇ ਫਿਰ ਉਹਨਾਂ ਨੇ ਕਿਹਾ ਸਾਈਡ ਤੇ ਗੱਡੀ ਖੜੀ ਸੀ, ਅਸੀਂ ਸ਼ੱਕੀ ਵਜੋਂ। ਉਹਨਾਂ ਨੇ ਬਿਲਕੁਲ ਨਹੀਂ ਕਿਹਾ ਨਸ਼ੇ ਦਾ ਵਪਾਰੀ ਆ। ਉਹਨਾਂ ਨੇ ਕਿਹਾ ਇਹਨੇ ਦਸ ਹਜ਼ਾਰ ਰੁਪਇਆ ਪੇਟੀਐਮ ਤੋਂ, ਗੂਗਲ ਤੋਂ ਪੇ ਕੀਤਾ, ਆ ਲਿਆ। ਉਹਨਾਂ ਨੇ ਇਹ ਵੀ ਨਹੀਂ ਕਿਹਾ ਨਸ਼ਾ ਕੀਤਾ, ਕਹਿੰਦੇ ਤਿਆਰੀ 'ਚ ਸੀ, ਅਸੀਂ ਆਹ ਫੜਿਆ, ਆਹ ਫੜਿਆ, ਆਹ ਫੜਿਆ। ਦੇਖੋ ਜੀ, ਮੇਰੀ ਗੱਲ ਸੁਣੋ, ਅਸਲ ਸਮੱਸਿਆ ਸੰਧੂ ਸਾਹਿਬ, ਹੁਣ ਮੈਂ ਤੁਹਾਨੂੰ ਕੀ ਦੱਸਾਂ।
ਹੂੰ ਹਾਂ।
ਜਦੋਂ ਅਸੀਂ ਕਹਿੰਦੇ ਕੱਟੜ ਇਮਾਨਦਾਰਾਂ, ਉਹਦੀ ਪਤਾ ਲੱਗ ਜਾਂਦਾ ਵੀ ਕਿਤੇ ਇਹਨਾਂ ਨੇ ਘਰ ਲਪਾ ਲਈ। ਜਦੋਂ ਕਹਿੰਦੇ ਕੱਟੜ ਨਸ਼ਾ ਵਿਰੋਧੀ ਆ, ਉਹਦੀ ਪਤਾ ਲੱਗ ਜਾਂਦਾ ਵੀ ਕਿਤੇ ਗੜਬੜ ਹੋ ਗਈ।
ਹੂੰ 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 ਸੋ ਇਹ ਇੱਕ ਬੜਾ ਵੱਡਾ ਪ੍ਰਾਪੇਗੰਡਾ।
ਤੁਹਾਨੂੰ ਕੀ ਕਹਿਣ ਦੀ ਲੋੜ ਹੈ ਜੀ, ਇਮਾਨਦਾਰ ਆ, ਇਮਾਨਦਾਰ ਹੋਈ ਤੁਸੀਂ। ਸੋ ਇਸ ਕਰਕੇ ਪਹਿਲੀ ਗੱਲ, ਅੰਮ੍ਰਿਤਪਾਲ ਸਿੰਘ ਨੇ ਇੱਕ ਵਰਤਾਂਤ ਸਿਰਜਿਆ ਸੀ ਪੰਜਾਬ 'ਚ ਖਾਲਿਸਤਾਨ ਦਾ ਵੱਖਰੇ ਰਾਜ ਦਾ। ਜਦੋਂ ਫੜਿਆ ਗਿਆ, ਸਾਰੀ ਮੋਕ ਮਾਰ ਗਏ, ਉਹ ਤਾਂ ਨਸ਼ੇ ਛਡਾਉਂਦਾ ਸੀ ਜੀ, ਅੰਮ੍ਰਿਤ ਛਕਾਉਂਦਾ ਸੀ ਜੀ। ਫਿਰ ਉਹਨੇ ਟਕਸਾਲ ਤੇ ਕਿੰਤੂ ਕੀਤਾ, ਧੁੰਮਾ ਸਾਹਿਬ ਨੇ ਕਿਹਾ ਓਏ ਤੂੰ ਕਿਹੜੇ ਨਸ਼ੇ ਕਿਹੜਾ ਅੰਮ੍ਰਿਤ ਛਕਾਉਣਾ, ਤੇਰੀ ਪਿਛਲੀ ਬਾਰੀ 'ਚ ਚੜ ਜਾਂਦੇ ਨੇ, ਮੁਰਲੀ ਬਾਰੀ 'ਚ ਉਤਰ ਜਾਂਦੇ ਨੇ, ਦੱਸ ਤੂੰ ਕਿੰਨਿਆਂ ਨੂੰ ਅੰਮ੍ਰਿਤ ਛਕਾਇਆ? ਇਹ ਕਹਿੰਦਾ ਮੈਂ ਨਸ਼ਾ ਛਡਾਉਣਾ। ਦੱਸੋ ਜਨਾਬ ਜੀ ਵੀ ਕਿੰਨਿਆਂ ਨੂੰ ਨਸ਼ਾ ਛਡਾਇਆ?
ਮੈਂ ਇਹ ਮੈਂ ਇਹ ਨਹੀਂ ਕਹਿੰਦਾ ਵੀ ਜੇ ਉਹਦੇ ਭਰਾ ਨੇ ਗਲਤੀ ਕੀਤੀ ਆ, ਇਹਦਾ ਮਤਲਬ ਅੰਮ੍ਰਿਤਪਾਲ ਗਲਤ ਆ, ਪਰ ਮੈਂ ਇਹ ਕਹਿਣਾ ਬਾਈ ਜੀ,
ਹੂੰ ਆ ਵੈਸੇ ਤੇ ਦੋ ਵੈਸੇ ਤੇ ਦੋ ਸੈਪਰੇਟ ਇੰਡੀਵਿਜੂਅਲਸ ਆ ਉਹ ਜੀ।
ਦੀਵੇ ਥੱਲੇ ਹਨੇਰਾ ਨਾ ਜੀ।
ਹੂੰ
ਉਹਦਾ ਭਰਾ, ਉਹਦਾ ਉਹਦਾ ਪਰਿਵਾਰ ਜਦੋਂ ਉਹਦੀ ਚੜ੍ਹਾਈ ਸੀ ਪੂਰੇ ਮੌਜਾਂ, ਮਤਲਬ ਪੂਰੇ ਉਹ ਰੌਂਗ 'ਚ ਸੀ।
ਹੂੰ
ਇਹਦਾ ਭਰਾ ਉਹਦੀ ਕਨਵੀਨਰ ਸੀ।
ਹੂੰ
ਇਹਦੇ ਪਿੰਡ ਜੱਲੂਪੁਰ ਖੇੜੇ ਨਸ਼ਾ ਛਡਾਊ ਕੈਂਪ ਲੱਗਿਆ ਹੋਇਆ ਸੀ।
ਹੂੰ
ਅੱਜ ਤੱਕ ਕੋਈ ਦੱਸ ਸਕਦਾ ਵੀ ਇਹਨੇ ਕਿੰਨਿਆਂ ਦਾ ਨਸ਼ਾ ਛਡਾਇਆ?
ਸ਼ਾਇਦ ਉਹਨਾਂ ਕੋਲ, ਮੈਨੂੰ ਤਾਂ ਨਹੀਂ ਪਤਾ ਮਾਲੀ ਸਾਹਿਬ, ਮੈਨੂੰ ਤਾਂ ਨਹੀਂ ਪਤਾ, ਪਰ ਉਹਨਾਂ ਕੋਲ ਜਿੱਥੇ ਉਹਨਾਂ ਨੇ ਕੈਂਪ ਲਾਇਆ ਸੀ ਜ਼ਰੂਰ ਮੇਰੇ ਖਿਆਲ ਕੋਈ ਰਜਿਸਟਰ ਵਗੈਰਾ ਹੋਊਗਾ, ਉਹਦੇ 'ਚ ਇਹ ਦਰਜ ਹੋਣਗੀਆਂ ਗੱਲਾਂ ਯਾਰ।
ਇਹ ਬਾਈ ਜੀ, ਮੈਂ ਤੁਹਾਨੂੰ ਕਿਹਾ ਧੁੰਮਾ ਕਹਿਣਾ ਵੀ ਤੂੰ ਦੱਸ ਕਿਹਨੂੰ ਅੰਮ੍ਰਿਤ ਛਕਾਇਆ, ਉਹ ਕਿਹੜੇ ਅੰਮ੍ਰਿਤ ਤੇ ਖੜੇ ਨੇ?
ਹੂੰ
ਧੁੰਮੇ ਨੇ ਕਿਹਾ, ਟਕਸਾਲ ਦੇ ਮੁਖੀ ਨੇ।
ਹੂੰ
ਇਹ ਕਹਿੰਦਾ ਨਸ਼ਾ ਛਡਾਇਆ, ਦਿਖਾਓ ਜੀ ਕਿੰਨਿਆਂ ਨੂੰ ਨਸ਼ਾ ਛਡਾਇਆ, ਤੁਸੀਂ ਦੱਸੋ ਤਾਂ ਸਹੀ ਨਾ।
ਹੂੰ ਸ਼ੋਰ।
ਸੋ ਇਸ ਕਰਕੇ ਦੇਖੋ, ਪਰਿਵਾਰਾਂ 'ਚ ਗੱਲ ਹੋ ਜਾਂਦੀ ਹੈ। ਮੈਂ ਨਹੀਂ ਕਹਿੰਦਾ ਅੰਮ੍ਰਿਤਪਾਲ ਦੇ ਪਰਿਵਾਰ 'ਚ ਗਲਤੀ ਆ, ਇਹਦਾ ਮਤਲਬ ਅੰਮ੍ਰਿਤਪਾਲ ਗਲਤ ਆ, ਮੈਂ ਇਹ ਗੱਲ ਦਾ ਹਾਮੀ ਨਹੀਂ ਹਾਂ।
ਹੂੰ ਹੂੰ ਹੂੰ
ਪਰ ਦੀਵੇ ਥੱਲੇ ਹਨੇਰਾ ਤਾਂ ਆ ਗਿਆ ਨਾ ਜੀ, ਕਿਉਂਕਿ ਉਹਦਾ ਭਰਾ, ਉਹਦਾ ਪਰਿਵਾਰ ਉਹ ਪੂਰੇ ਚੱਕਰ 'ਚ ਇਨਵੋਲਵ ਰਹੇ ਨੇ, ਬੱਲੇ ਬੱਲੇ ਨਸ਼ਾ ਛਡਾਊ, ਨਸ਼ਾ ਛਡਾਊ।
ਜੀ ਹੂੰ ਹੂੰ
ਤੇ ਮੈਂ ਨਹੀਂ ਕਹਿੰਦਾ, ਪਰ ਇਹ ਐਂ ਕਹਿਣਾ, ਮੇਰੀ ਗੱਲ ਸੁਣੋ ਜੀ
ਉਹਨਾਂ ਦੇ ਉਹਨਾਂ ਦੇ ਪਰਿਵਾਰ ਦੇ ਕਿਰਦਾਰ ਤੇ ਸਵਾਲ ਤੇ ਉੱਠਣੇ ਸ਼ੁਰੂ ਹੋ ਗਏ ਨਾ ਫਿਰ।
ਨਾ, ਉਹਨਾਂ ਦੇ ਪਰਿਵਾਰ ਦਾ ਕਿਰਦਾਰ ਕੀ ਹੈ ਜੀ ਪਹਿਲਾਂ ਤੁਹਾਨੂੰ ਪਤਾ? ਉਹਦਾ ਚਾਚਾ ਜਿਹੜਾ ਉਹਦਾ ਲਾਣੇਦਾਰ ਬਣਿਆ ਹੋਇਆ ਸੀ, ਸਾਰੇ ਕਾਸੇ ਨੂੰ ਅਰੇਂਜ ਕਰ ਰਿਹਾ ਸੀ, ਉਹ ਤਾਂ ਕਾਂਗਰਸ ਤੋਂ ਏਜੰਟ ਰਿਹਾ ਨਾ।
ਹਾਂ
ਜਾਂ ਤਾਂ ਇਹ ਕਹੋ ਨਾ ਵੀ ਪਰਿਵਾਰ ਦੀ ਬੜੀ ਵੱਡੀ ਸ਼ਾਖ ਸੀ, ਉਹਨੂੰ ਤਾਂ ਪਰਿਵਾਰ ਦੀ ਤਾਂ ਕੋਈ ਸਾਖ ਹੀ ਨਹੀਂ ਸੀ।
ਹਾਂ
ਪਰਿਵਾਰ ਦੀ ਸਾਖ ਇਹਦੇ ਆਉਣ ਕਰਕੇ ਬਣੀ ਆ ਨਾ।
ਸ਼ੋਰ।
ਸੋ ਇਸ ਕਰਕੇ ਸੰਧੂ ਸਾਹਿਬ, ਇਹ ਗੱਲਾਂ ਤਾਂ ਚੱਲਣਗੀਆਂ।
ਸ਼ੋਰ।
ਜੇ ਉਹ ਜੇ ਉਹਦਾ ਉਹਦਾ ਪਾਪਾ ਕਹਿੰਦਾ, ਦੇਖੋ ਮੈਂ ਬਜ਼ੁਰਗ ਨੇ, ਮੈਂ ਬੜਾ ਸਤਿਕਾਰ ਕਰਦਾ ਉਹਨਾਂ ਦਾ, ਕਹਿੰਦਾ ਸਾਢੇ ਬਾਰਾਂ ਵਜੇ ਚੱਲਿਆ ਸੀ ਜੀ ਇੱਥੋਂ।
ਹੂੰ ਹੂੰ
ਬਾਈ ਜੀ, ਸਾਰੇ ਜਿਹੜੀ ਉਹ ਸੜਕ ਤੇ ਗਿਆ, ਉੱਥੇ ਸੀਸੀਟੀਵੀ ਕੈਮਰੇ ਨੇ ਉਹਦੇ ਪੈਰ।
ਹੂੰ ਹਾਂ, ਉਹ ਤਾਂ ਲੱਗ ਜੂ ਪਤਾ ਉਹ ਤੇ।
ਹਾਂ, ਇਸ ਕਰਕੇ ਇਹ ਨਹੀਂ ਕਹਿੰਦਾ ਹਾਂ ਜੀ ਇਹ ਤਾਂ ਹੁਣ ਸਿੱਖਾਂ ਨੂੰ ਬਦਨਾਮ ਕਰਨ ਦੀ ਗੱਲ ਕਰ ਰਿਹਾ।
ਹੂੰ
ਇਹਦਾ ਮਤਲਬ ਹੈ ਜੀ ਕੋਈ
ਸ਼ੋਰ। ਸੋ ਸਵਾਲ ਉੱਠਣਗੇ।
ਬਿਨਾਂ ਤੱਥ ਤੋਂ।
ਮਿਹਰਬਾਨੀ ਮਾਲੀ ਸਾਹਿਬ, thank you.